ਸਾਹ ਗਿਣੇ ਤਾਂ ਨਹੀਂ ਜਾਂਦੇ, ਪਰ ਹੁੰਦੇ ਗਿਣਤੀ ਦੇ ਹੀ ਹਨ। ਜਿਨ੍ਹਾਂ ਦੇ ਵੱਡੇ ਕੰਮ ਕੀਤੇ ਹਨ, ਉਹ ਸਵਾਦਾਂ ਦੇ ਪਿੱਛੇ ਨਹੀਂ ਪਏ। ਜਿਹੜੀ ਚੀਜ਼ ਤੁਹਾਡੇ ਮਨ ਦੀ ਸ਼ਾਂਤੀ ਖੋਹ ਲੈਂਦੀ, ਉਹ ਬੜੀ ਮਹਿੰਗੀ ਹੁੰਦੀ ਹੈ। ਹੁਣ ਦਿਨ ਸਿੱਧਾ ਰਾਤ 'ਤੇ ਜਾ ਕੇ ਰੁਕਦਾ ਹੈ। ਤੁਹਾਨੂੰ ਯਾਦ ਹੋਵੇਗਾ ਕਿ ਪਹਿਲਾਂ ਇੱਕ ਸ਼ਾਮ ਵੀ ਹੋਇਆ ਕਰਦੀ ਸੀ। ਜੇ ਜੀਵਨ ਵਿੱਚ ਸਹਿਜ ਨਹੀਂ ਤਾਂ ਸੁਹਜ ਵੀ ਨਹੀਂ ਹੋਵੇਗਾ। ਜਿਉਂਦਿਆਂ ਨੂੰ ਸ਼ਮਸ਼ਾਨ ਘਾਟ ਦਿਸਦਾ ਹੀ ਨਹੀਂ ਹੁੰਦਾ। ਜੇ ਸਿੱਖਣ ਦੀ ਇੱਛਾ ਹੋਵੇ ਤਾਂ ਹਰੇਕ ਚੀਜ਼ 'ਚੋਂ ਗਿਆਨ ਮਿਲਦਾ ਹੈ। ਪ੍ਰਸਿੱਧ ਥਾਵਾਂ ਜੁਰਮ ਦੇ ਕੇਂਦਰ ਵੀ ਹੁੰਦੀਆਂ ਹਨ। ਹੁਣ ਜਿਸ ਕੋਲ ਜਿਤਨਾ ਵਧੇਰੇ ਖੁੱਲ੍ਹਾ ਸਮਾਂ ਹੁੰਦਾ ਹੈ, ਉਹ ਉਤਨਾ ਹੀ ਘੱਟ ਮਹੱਤਵਪੂਰਨ ਹੁੰਦਾ ਹੈ। ਆਪਣੇ ਧਰਮਾਤਮਾ ਹੋਣ ਦਾ ਢਿੰਡੋਰਾ ਅਸਲ ਵਿੱਚ ਕਿਸੇ ਪਖੰਡ ਨੂੰ ਛੁਪਾਉਣ ਲਈ ਪਾਇਆ ਜਾ ਰਿਹਾ ਹੁੰਦਾ ਹੈ। ਕੰਪਨੀਆਂ ਹੀ ਆਪਸ ਵਿੱਚ ਮੁਕਾਬਲਾ ਨਹੀਂ ਕਰਦੀਆਂ, ਇਹਨਾਂ ਦੀਆਂ ਚੀਜ਼ਾਂ ਖਰੀਦਣ ਵਾਲੇ ਵੀ ਕਰਦੇ ਹਨ। ਜੇ ਲੋੜ ਗੱਲਬਾਤ ਕਰਨ ਦੀ ਹੋਵੇ ਤਾਂ ਚਿੱਠੀ ਕੰਮ ਨਹੀਂ ਕਰੇਗੀ। ਅਸੀਂ ਜਾਣਦੇ ਬੁੱਝਦੇ ਹੋਏ ਵੀ ਪੁੱਛਦੇ ਹਾਂ, ਮਾਂ ਤੂੰ ਕਿੱਥੇ ਚਲੀ ਗਈ ਹੈਂ? ਜਿਹੜੇ ਮੁਸੀਬਤ ਵਿੱਚ ਸਾਥ ਦਿੰਦੇ ਹਨ ਅਤੇ ਜਿਹੜੇ ਮੁਸੀਬਤਾਂ ਵਿੱਚ ਛੱਡ ਜਾਂਦੇ ਹਨ, ਉਹ ਨਹੀਂ ਭੁੱਲਦੇ, ਉਹਨਾਂ ਨੂੰ ਭੁੱਲਣਾ ਵੀ ਨਹੀਂ ਚਾਹੀਦਾ। ਸਵੇਰੇ ਉੱਠ ਕੇ ਧੰਨਵਾਦ ਕਰੋ ਕਿ ਕੁਦਰਤ ਨੇ ਤੁਹਾਡੇ ਲਈ ਸੂਰਜ ਚੜ੍ਹਾਇਆ ਹੈ। ਜੋ ਪਸੰਦ ਨਹੀਂ, ਵੇਖ ਕੇ ਅਣਡਿੱਠ ਕਰ ਦਿਓ, ਕੁਝ ਹੱਸ ਕੇ ਭੁਲਾ ਦਿਓ, ਕੁਝ ਮੁਸਕਰਾ ਕੇ ਟਾਲ ਦਿਓ, ਕੁਝ ਵਕਤ ਦੀ ਰੱਸੀ 'ਤੇ ਸੁੱਕਣੇ ਪਾ ਦਿਓ। ਹੇ ਵਾਹਿਗੁਰੂ, ਮੇਰੇ ਦੋਸਤਾਂ ਨੂੰ ਜ਼ਿੰਦਗੀ ਦੇ ਅਤੇ ਮੈਨੂੰ ਉਹਨਾਂ ਦਾ ਸਾਥ ਦੇ। ਆਕੜਨ ਵਾਲੀ ਸਥਿਤੀ ਕੋਈ ਨਹੀਂ ਹੁੰਦੀ, ਸੋਨੇ ਦਾ ਮੈਡਲ ਜਿੱਤਣ ਵਾਲੇ ਵੀ ਇਸ ਨੂੰ ਸਿਰ ਝੁਕਾ ਕੇ ਹਾਸਲ ਕਰਦੇ ਹਨ। ਜੇ ਸੰਕਟ ਵਿੱਚ ਸੰਜਮ ਨਿਭਾ ਸਕਦੇ ਹੋ, ਜਿੱਤ ਹੋਵੇਗੀ। ਆਪਣੀ ਸੁੰਦਰਤਾ ਸ਼ੀਸ਼ੇ ਵਿੱਚੋਂ ਨਹੀਂ, ਲੋਕਾਂ ਦੇ ਦਿਲਾਂ ਵਿੱਚ ਤਲਾਸ਼ ਕਰੋ। ਪ੍ਰਸੰਨ ਹੋਣ ਦੇ ਅਨੇਕਾਂ ਕਾਰਨ ਹੁੰਦੇ ਹਨ, ਲੱਭਣ ਲੱਗੋਗੇ ਕਈ ਲੱਭ ਪੈਣਗੇ। ਦੁੱਖ ਸੁੱਖ ਵਿੱਚ ਨਿਭਣਾ ਤਾਂ ਕੋਈ ਫੁੱਲਾਂ ਤੋਂ ਸਿੱਖੇ, ਬਰਾਤ ਹੋਵੇ ਜਾਂ ਜਨਾਜ਼ਾ, ਪੂਰਾ ਸਾਥ ਦਿੰਦੇ ਨੇ। ਭੋਲਾ ਉਹ ਹੁੰਦਾ ਹੈ ਜੋ ਧੋਖਾ ਦੇਣ ਦੇ ਬਾਵਜੂਦ ਵੀ ਭੋਲਾਪਨ ਨਹੀਂ ਤਿਆਗਦਾ। ਬਹਾਦਰ ਤਾਂ ਉਹ ਹੁੰਦੇ ਹਨ ਜਿਹੜੇ ਅੱਖਾਂ ਵਿੱਚ ਅੱਥਰੂਆਂ ਦੇ ਬਾਵਜੂਦ ਵੀ ਕਹਿੰਦੇ ਹਨ, ਮੈਂ ਠੀਕ ਠਾਕ ਹਾਂ। ਪੂਰੀਆਂ ਹੋਣ ਨਾ ਹੋਣ, ਪਰ ਇੱਛਾਵਾਂ ਤਾਂ ਹਰ ਕਿਸੇ ਦੇ ਦਿਲ ਵਿੱਚ ਹੁੰਦੀਆਂ ਹੀ ਹਨ। ਹੱਸਣਾ ਛੱਡ ਦਿਓਗੇ, ਉਮਰ ਤੇਜ਼ੀ ਨਾਲ ਵਧੇਗੀ। ਕਿਤਨੇ ਖੂਬਸੂਰਤ ਸਨ ਬਚਪਨ ਦੇ ਉਹ ਦਿਨ, ਜਦੋਂ ਦੁਸ਼ਮਣੀ ਨਾਰਾਜ਼ਗੀ ਪ੍ਰਗਟਾਉਣ ਲਈ ਇੱਕ ਕੱਟੀ ਹੋਇਆ ਕਰਦੀ ਸੀ ਅਤੇ ਕੇਵਲ ਦੋ ਉਂਗਲੀਆਂ ਜੋੜਨ ਨਾਲ ਦੋਸਤੀ ਫਿਰ ਆਰੰਭ ਹੋ ਜਾਇਆ ਕਰਦੀ ਸੀ।
ਸਮਾਂ ਰਹਿੰਦਿਆਂ ਹੀ ਪੁੱਛ ਲਿਆ ਕਰੋ ਕਿ ਕਿਵੇਂ ਹੋ, ਕਿਧਰੇ ਇਹ ਨਾ ਹੋਵੇ ਕਿ ਪੁੱਛਣਾ ਪੈ ਜਾਵੇ, ਇਹ ਕਿਵੇਂ ਹੋ ਗਿਆ। ਪਾਉਣ ਵਾਲੇ ਤੁਹਾਡਾ ਮੁੱਲ ਆਪਣੀ ਔਕਾਤ ਨਾਲ ਪਾਉਣਗੇ, ਉਹਨਾਂ ਦੇ ਵਿਵਹਾਰ ਨਾਲ ਪਰੇਸ਼ਾਨ ਨਾ ਹੋਵੋ। ਥੱਕ ਗਏ ਹੋ, ਆਰਾਮ ਕਰ ਲਓ, ਪਰ ਢੇਰੀ ਨਾ ਢਾਹੋ। ਮਾਵਾਂ ਘਰ ਦੀਆਂ ਛੱਤਾਂ, ਕੰਧਾਂ ਹੁੰਦੀਆਂ ਹਨ। ਜੇ ਡਿੱਗ ਪੈਣ ਤਾਂ ਘਰ ਖੋਲਾ ਹੋ ਜਾਂਦਾ ਹੈ ਅਤੇ ਪਰਿਵਾਰ ਉੱਜੜ ਜਾਂਦਾ ਹੈ। ਕਈ ਸਨ ਜਿਹੜੇ ਜ਼ਿੰਦਗੀ ਦੇ ਫੈਸਲਿਆਂ ਤੋਂ ਤੰਗ ਰਹੇ, ਪਰ ਜ਼ਿੰਦਗੀ ਉਹਨਾਂ ਦੇ ਹੌਸਲੇ 'ਤੇ ਦੰਗ ਰਹੀ। ਭਾਵਨਾਵਾਂ ਵਿੱਚ ਫਾਸਲੇ ਅਤੇ ਵਕਤ ਦਾ ਦਖਲ ਨਹੀਂ ਹੁੰਦਾ, ਕਿਉਂਕਿ ਭਾਵਨਾਵਾਂ ਦੀ ਪਹੁੰਚ ਦਿਲ ਤੋਂ ਦਿਲ ਤੱਕ ਹੁੰਦੀ ਹੈ। ਦੋਸਤ, ਕਿਤਾਬ ਅਤੇ ਸੋਚ ਸਹੀ ਹੋਵੇ ਤਾਂ ਹੀ ਜੀਵਨ ਮਾਣਿਆ ਜਾ ਸਕਦਾ ਹੈ। ਵਫ਼ਾਦਾਰੀ ਆਮ ਨਹੀਂ ਹੈ, ਮਿਲੇ ਤਾਂ ਸੰਭਾਲ ਕੇ ਰੱਖਣਾ। ਦਰਦ, ਦੁੱਖ, ਡਰ ਜੋ ਵੀ ਹੈ, ਇਹ ਸਾਡੇ ਅੰਦਰ ਹੁੰਦਾ ਹੈ। ਆਪਣੇ ਬਣਾਏ ਪਿੰਜਰੇ ਵਿੱਚੋਂ ਬਾਹਰ ਨਿਕਲੋ, ਮਹਿਸੂਸ ਹੋਵੇਗਾ ਅਸੀਂ ਵੀ ਸਿਕੰਦਰ ਹਾਂ। ਉਹ ਲੋਕ ਖਾਸ ਹੁੰਦੇ ਹਨ ਜਿਹੜੇ ਵਕਤ ਪੈਣ 'ਤੇ ਵਕਤ ਦਿਆ ਕਰਦੇ ਹਨ। ਕੰਮ ਵਾਲੀ ਥਾਂ 'ਤੇ ਤੁਹਾਡੀ ਜਗ੍ਹਾ ਕਿਸੇ ਹੋਰ ਨੂੰ ਲਾਇਆ ਜਾ ਸਕਦਾ ਹੈ, ਪਰ ਘਰ ਪਰਿਵਾਰ ਵਿੱਚ ਇਵੇਂ ਕਰਨਾ ਸੰਭਵ ਨਹੀਂ। ਜੇਕਰ ਤੁਸੀਂ ਆਪਣੇ ਜਾਣਨ ਅਤੇ ਚਾਹੁਣ ਵਾਲਿਆਂ ਨੂੰ ਵੇਖ ਕੇ ਪ੍ਰਸੰਨ ਨਹੀਂ ਹੁੰਦੇ ਤਾਂ ਸਪੱਸ਼ਟ ਹੈ ਤੁਸੀਂ ਸਜ਼ਾ ਭੁਗਤ ਰਹੇ ਹੋ। ਲਗਾਤਾਰ ਜਾਰੀ।